ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਮੇਰੀ ਕਹਾਣੀ ਗਲਤੀ ਦਾ ਅਹਿਸਾਸ। ਇੱਕ ਵਾਰ ਕਿਸੇ ਪਿੰਡ ਵਿੱਚ ਔਰਤ ਡਿਉਢੀ ਵਿੱਚ ਬੈਠੀ ਆਪਣੇ ਵਾਲ ਧੋ ਰਹੀ ਸੀ ਕਿ ਇੱਕ ਫਕੀਰ ਨੇ ਆ ਕੇ ਅਲਖ ਜਗਾਈ। ਔਰਤ ਨੇ ਕਿਹਾ ਕਿ ਉਹ ਇੰਤਜ਼ਾਰ ਕਰੇ, ਮੈਂ ਦਕਸ਼ਨਾ ਦਿੰਦੀ ਆਂ। ਫਕੀਰ ਸੁਣ ਕੇ ਖੜ੍ਹ ਗਿਆ, ਇੰਤਜ਼ਾਰ ਕਰਨ ਲੱਗਾ। ਔਰਤ ਨੇ ਵਾਲ ਧੋਤੇ ਤੇ ਅੰਦਰ ਦਕਸ਼ਨਾ ਲੈਣ ਚਲੀ ਗਈ। ਜਾਂਦੇ ਵਕਤ ਉਹ ਆਪਣਾ ਸੋਨੇ ਦਾ ਕੰਗਣ ਪੀੜ੍ਹੇ ਕੋਲ ਹੀ ਭੁੱਲ ਗਈ। ਕੰਗਣ ਦੇਖ ਕੇ ਫਕੀਰ ਦਾ ਮਨ ਬੇਈਮਾਨ ਹੋ ਗਿਆ। ਕੰਗਣ ਚੱਕ ਕੇ ਔਰਤ ਦੇ ਆਉਣ ਤੋਂ ਪਹਿਲਾਂ ਹੀ ਰਫੂ ਚੱਕਰ ਹੋ ਗਿਆ। ਜਦੋਂ ਔਰਤ ਆਈ, ਉਹਨੇ ਦੇਖਿਆ ਫਕੀਰ ਨਹੀਂ ਸੀ ਉੱਥੇ। ਫਿਰ ਉਹਨੂੰ ਯਾਦ ਆਇਆ ਕਿ ਕੰਗਣ ਪੀੜ੍ਹੇ ਕੋਲ ਪਿਆ ਸੀ। ਜਦੋਂ ਦੇਖਿਆ, ਉਹ ਉੱਥੇ ਕੰਗਣ ਨਹੀਂ ਸੀ। ਉਹ ਸਮਝ ਗਈ ਸੀ ਕਿ ਉਹ ਫਕੀਰ ਲੈ ਗਿਆ। ਕਾਫੀ ਦਿਨਾਂ ਬਾਅਦ ਔਰਤ ਨੇ ਉਹੋ ਜਿਹਾ ਹੀ ਇੱਕ ਹੋਰ ਕੰਗਣ ਬਣਵਾ ਲਿਆ ਤੇ ਇੱਕ ਸਾਲ ਬਾਅਦ ਔਰਤ ਬਾਹਰ ਪੀੜ੍ਹੇ ਤੇ ਬੈਠੀ ਸੀ ਬਾਅਦ ਉਹੀ ਫਕੀਰ ਫੇਰ ਆਇਆ ਤੇ ਦਕਸ਼ਨਾ ਮੰਗੀ। ਔਰਤ ਨੇ ਫੇਰ ਜਾਣਬੁੱਝ ਕੇ ਕੰਗਣ ਉੱਥੇ ਛੱਡ ਕੇ ਜਦੋਂ ਅੰਦਰ ਜਾਣ ਲੱਗੀ ਤਾਂ ਫਕੀਰ ਦਾ ਮਨ ਫੇਰ ਬੇਈਮਾਨ ਹੋਇਆ, ਪਰ ਕੁਝ ਸੋਚ ਕੇ ਰੁਕ ਗਿਆ। ਐਨੇ ਨੂੰ ਜਦੋਂ ਔਰਤ ਵਾਪਸ ਆਈ, ਫਕੀਰ ਨੇ ਕਿਹਾ, "ਮਾਈ, ਤੂੰ ਬਹੁਤ ਭਲੀ ਜਾਪਦੀ ਐਂ। ਪਿਛਲੇ ਸਾਲ ਵੀ ਤੂੰ ਅੱਜ ਦੇ ਵਾਂਗ ਕੰਗਣ ਪੀੜ੍ਹੇ ਕੋਲ ਭੁੱਲ ਗਈ ਸੀ ਤੇ ਮੈਂ ਚੱਕ ਕੇ ਲੈ ਗਿਆ ਸੀ, ਪਰ ਤੂੰ ਸਬਕ ਲੈਣ ਦੀ ਬਜਾਏ ਉਹੀ ਘਟਨਾ ਦੁਹਰਾ ਦਿੱਤੀ ਆ।" ਫਕੀਰ ਦੀ ਗੱਲ ਸੁਣ ਔਰਤ ਹੱਸੀ ਤੇ ਕਹਿਣ ਲੱਗੀ ਕਿ ਬਾਬਾ, ਪਿਛਲੇ ਸਾਲ ਤੂੰ ਕੰਗਣ ਚੁੱਕ ਕੇ ਲੈ ਗਿਆ ਸੀ, ਜਿਸ ਤੋਂ ਛੇਤੀ ਬਾਅਦ ਮੈਂ ਨਵਾਂ ਲੈ ਲਿਆ ਸੀ। ਮੇਰੇ ਕੋਲ ਅੱਜ ਫੇਰ ਨਵਾਂ ਕੰਗਣ ਆ। ਜੇ ਤੂੰ ਇਹ ਵੀ ਅੱਜ ਲੈ ਜਾਂਦਾ ਤਾਂ ਮੈਨੂੰ ਰੱਬ ਹੋਰ ਦੇ ਦਿੰਦਾ। ਪਰ ਤੇਰਾ ਉਹ ਕੰਗਣ ਕਿੱਥੇ ਆ? ਮੈਨੂੰ ਪਤਾ ਕਿ ਤੂੰ ਵੇਚ ਵੱਟ ਲਿਆ ਹੋਣਾ। ਉਹਨੂੰ ਵੇਚ ਕੇ ਵੀ ਤੇਰੇ ਕੋਲ ਅੱਜ ਕੱਖ ਨਹੀਂ ਐ। ਹਰ ਕੋਈ ਰੱਬ ਦੇ ਦਿੱਤਿਆਂ ਰੱਜਦਾ ਏ। ਹਰ ਕੋਈ ਰੱਬ ਦਾ ਦਿੱਤਿਆਂ ਰੱਜਦਾ, ਦੂਜਿਆਂ ਦੇ ਦਿੱਤੇ ਜਾਂ ਦੂਜਿਆਂ ਦੇ ਧੋਖੇ ਨਾਲ ਚੁਰਾਇਆ ਕੋਈ ਨਹੀਂ ਰੱਜਦਾ। ਜੇ ਤੂੰ ਕੰਗਣ ਚੁਰਾ ਕੇ ਰੱਜ ਗਿਆ ਹੁੰਦਾ ਤੇ ਅੱਜ ਫੇਰ ਦਰ-ਦਰ ਖੈਰ ਮੰਗਦਾ ਨਾ ਫਿਰਦਾ। ਔਰਤ ਦੀਆਂ ਦਾਨੀ ਤੇ ਖਰੀਆਂ ਗੱਲਾਂ ਸੁਣ ਕੇ ਫਕੀਰ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਸਨੇ ਭਲੀ ਔਰਤ ਦੇ ਪੈਰਾਂ ਵਿੱਚ ਡਿੱਗ ਕੇ ਆਪਣੀ ਭੁੱਲ ਬਖਸ਼ਾਈ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।
ਬਸ ਇਹ ਕੀ ਆ?
ਤੇਰੀ।